ਹਲਕਾ ਡੇਰਾ ਬਾਬਾ ਨਾਨਕ ਅੰਦਰ ਚੋਰਾਂ ਅਤੇ ਨਸ਼ੇੜੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਨਿੱਤ ਨਵੇਂ ਦਿਨ ਰਾਹਗੀਰਾਂ, ਘਰਾਂ, ਦੁਕਾਨਾਂ ਆਦਿ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾਉਂਦੇ ਹਨ ਤੇ ਉੱਥੇ ਹੀ ਹੁਣ ਗੁਰੂ ਘਰਾਂ ਨੂੰ ਬਖਸ਼ਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਦਾ ਮਾਮਲਾ ਬੀਤੀ ਰਾਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਨਿਕੋਸਰਾਂ ਤੋਂ ਸਾਹਮਣੇ ਆਇਆ ਹੈ, ਜਿੱਥੇ ਗੁਰਦੁਆਰਾ ਸ੍ਰੀ ਰਾਮ ਪ੍ਰਸਾਦ ਵਿੱਚੋਂ ਚੋਰ ਗੁਰਦੁਆਰਾ ਸਾਹਿਬ ਦੇ ਤਾਲੇ ਤੋੜ ਕੇ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਨਰਿੰਦਰ ਸਿੰਘ ਅਤੇ ਪ੍ਰਧਾਨ ਬਲਕਾਰ ਸਿੰਘ ਨੇ ਦੱਸਿਆ ਕਿ ਬਾਬਾ ਜੀ ਅੱਜ ਸਵੇਰ 4 ਵਜੇ ਗੁਰਦੁਆਰਾ ਸਾਹਿਬ ਨਿਤਨੇਮ ਕਰਨ ਪਹੁੰਚੇ ਤਾਂ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਤਾਲੇ ਟੁੱਟੇ ਪਏ ਸਨ ਤੇ ਅੰਦਰ ਜਾ ਕੇ ਦੇਖਿਆ ਤਾਂ ਗੁਰਦੁਆਰਾ ਸਾਹਿਬ ਦੀ ਗੋਲਕ ਟੁੱਟੀ ਪਈ ਸੀ। ਹੈੱਡ ਗ੍ਰੰਥੀ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਗੁਰਦੁਆਰਾ ਸਾਹਿਬ ਦੇ ਦੋਨੋਂ ਗੋਲਕਾਂ ਟੁੱਟੀਆਂ ਪਈਆਂ ਸਨ ਤੇ ਸਟੋਰ ਰੂਮ ਵਿੱਚੋਂ ਇੱਕ ਤਾਂਬੇ ਦੀ ਦੇਗ, ਦੇਸੀ ਘਿਓ ਦਾ ਟੀਨ ਅਤੇ ਸੀਸੀਟੀਵੀ ਕੈਮਰੇ ਦਾ ਡੀਵੀਆਰ ਚੋਰ ਚੋਰੀ ਕਰਕੇ ਫਰਾਰ ਹੋਏ ਹਨ। ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ ਪੁਲਿਸ ਨੂੰ 112 ਨੰਬਰ ਤੇ ਸ਼ਿਕਾਇਤ ਦਰਜ ਕਰਵਾਈ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਉਕਤ ਘਟਨਾ ਦਾ ਜਾਇਜ਼ਾ ਲਿਆ। ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਦੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਸਾਡੇ ਪਿੰਡ ਨਿਕੋਸਰਾਂ ਦੇ ਵਿੱਚ ਚਿੱਟੇ ਦਾ ਨਸ਼ਾ ਸ਼ਰੇਆਮ ਵਿਕ ਰਿਹਾ ਹੈ। ਉਹਨਾਂ ਕਿਹਾ ਕਿ ਨਸ਼ੇ ਦੇ ਸੌਦਾਗਰਾਂ ਨੂੰ ਸਖਤ ਕਾਰਵਾਈ ਕਰਕੇ ਨੱਥ ਪਾਈ ਜਾਵੇ, ਕਿਉਂਕਿ ਨਸ਼ੇੜੀ ਆਪਣੀ ਨਸ਼ੇ ਦੀ ਪੂਰਤੀ ਲਈ ਅਜਿਹੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਇਸ ਸੰਬੰਧ ਜਦੋਂ ਸਾਡੇ ਵੱਲੋਂ ਪੁਲਿਸ ਦੇ ਜਾਂਚ ਅਧਿਕਾਰੀ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿੰਡ ਵਾਸੀਆਂ ਵੱਲੋਂ ਸਾਨੂੰ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈ ਤੇ ਮੌਕੇ ਤੇ ਪਹੁੰਚ ਕੇ ਘਟਨਾ ਦਾ ਜਾਇਜ਼ਾ ਲਿਆ ਗਿਆ ਹੈ। ਉਹਨਾਂ ਕਿਹਾ ਕਿ ਚੋਰਾਂ ਨੂੰ ਫੜਨ ਲਈ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਤੇ ਜਲਦੀ ਹੀ ਚੋਰ ਪੁਲਿਸ ਦੀ ਸਲਾਖਾਂ ਪਿੱਛੇ ਹੋਣਗੇ। Bureau report, all Punjab news.
ਜੀ, ਕੀ ਨਾਮ ਤੁਹਾਡਾ?
ਨਰਿੰਦਰ ਸਿੰਘ ਜੀ।
ਤੇ ਕੀ ਵਾਰਦਾਤ ਹੋਈ ਹੈ ਜੀ ਇਹ ਜਿਹੜੀ ਚੋਰੀ ਸੰਬੰਧੀ?
ਹਾਂਜੀ, ਮੈਂ ਜੀ ਇੱਥੇ ਰਾਮ ਪ੍ਰਸਾਦ ਦੇ ਗ੍ਰੰਥੀ ਹਾਂ, ਹੈੱਡ ਗ੍ਰੰਥੀ। ਜਦੋਂ ਮੈਂ ਰੋਜ਼ਾਨਾ ਦੀ ਤਰ੍ਹਾਂ ਰੋਜ਼ ਅੰਮ੍ਰਿਤ ਵੇਲੇ ਆਉਂਦਾ ਸਾਂ ਤੇ ਜਦੋਂ ਅੱਜ ਆਇਆ ਤੇ ਆਣ ਕੇ ਦੇਖਿਆ ਜੋ ਲਾਈਟਾਂ ਬੰਦ ਹਨ ਤੇ ਦਰਵਾਜ਼ੇ ਦੇ ਜਿੰਦਰੇ ਟੁੱਟੇ ਹਨ, ਤਾਂ ਦੇਖ ਕੇ ਮੈਂ ਫਿਰ ਪ੍ਰਧਾਨ ਸਾਹਿਬ ਦੇ ਮੈਂਬਰ ਸਾਹਿਬ ਨੂੰ ਟੈਲੀਫੋਨ ਕੀਤਾ। ਉਹ ਸਾਰੇ ਪ੍ਰਧਾਨ ਸਾਹਿਬ ਆਏ ਹਨ। ਆਣ ਕੇ ਦੇਖਿਆ ਕਿ ਗੁਰੂ ਘਰ ਦੇ ਜੋ ਜੋ ਨੁਕਸਾਨ ਹੋਏ ਹਨ, ਇੱਕ ਵੱਡੀ ਦੇਗ ਆਦਿ, ਗੋਲਕ ਹੋਰ ਐਲਸੀਡੀਆਂ ਆਦਿ ਜਿਹੜੀਆਂ ਹਨ ਉਹ ਤੋੜ ਕੇ ਲੈ ਗਏ ਨੇ। ਕਾਫੀ ਲੱਖ ਰੁਪਏ ਦਾ ਨੁਕਸਾਨ ਗੁਰੂ ਘਰ ਦਾ ਕਰ ਗਏ ਹਨ।
ਤੇ ਕੀ ਚੋਰ ਡੀਵੀਆਰ ਵਗੈਰਾ ਸਭ ਕੁਝ ਲੈ ਗਏ ਨੇ?
ਹਾਂਜੀ, ਸਭ ਕੁਝ ਲੈ ਗਏ।
ਤੇ
ਤੇ ਘਿਓ ਦਾ ਟੀਨ ਆਦਿਕ ਤੇ ਹੋਰ ਗੁਰੂ ਘਰ ਦੀ ਗੋਲਕ ਤੋੜ ਕੇ ਲੈ ਗਏ ਨੇ। ਕਾਫੀ ਮਤਲਬ 1 ਲੱਖ ਰੁਪਏ ਦਾ ਨੁਕਸਾਨ ਕਰ ਗਏ ਹਨ।
ਗੋਲਕ ਜਿਹੜੀ ਇਹਦੀ ਮਤਲਬ ਸੰਗਰਾਂਦ ਸੰਗਰਾਂਦ ਹੁੰਦੀ ਹੈ ਜੀ?
ਹਾਂਜੀ, ਸੰਗਰਾਂਦ ਤੋਂ ਸੰਗਰਾਂਦ ਹੁੰਦੀ ਹੈ। ਕਾਫੀ ਕੋਈ 20,000 25,000 ਦੀ ਗੋਲਕ ਨਿਕਲਦੀ ਹੈ।
ਤੇ ਇਹਦੇ ਵਿੱਚ ਕੋਈ ਪੁਲਿਸ ਆਈ ਕਿ ਮੌਕਾ?
ਹਾਂਜੀ, ਪੁਲਿਸ ਵੇਖ ਕੇ ਗਈ ਮੌਕਾ ਆਦਿਕ ਤੇ ਕਾਰਵਾਈ ਉਹ ਕਹਿੰਦੇ ਅਸੀਂ ਕਰ ਰਹੇ ਹਾਂ।
ਤੇ ਕੀ ਮੰਗ ਕਰਦੇ ਤੁਸੀਂ ਫਿਰ?
ਹਾਂਜੀ।
ਕਾਰਵਾਈ ਦੀ ਕੀ ਮੰਗ ਕਰੋਗੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਇਹੋ ਕਰਾਂਗੇ ਮੰਗ ਕੇ ਚੋਰਾਂ ਨੂੰ ਫੜਿਆ ਜਾਵੇ, ਇਲਾਕੇ ਦੇ ਵਿੱਚ ਜਿਹੜੀ ਵਾਰਦਾਤ ਨਾ ਹੋਵੇ। ਇਹੋ ਹੀ ਹੈ ਸਰਕਾਰ ਦੇ ਅੱਗੇ ਬੇਨਤੀ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਇਸ ਤਰ੍ਹਾਂ ਗੁਰੂ ਘਰ ਦੇ ਵਿੱਚ ਜਿਹੜੀ ਬੇਅਦਬੀ ਹੈ ਨਾ ਹੋ ਸਕੇ। ਇਹੀ ਬੇਨਤੀ ਹੈ ਆਪਾਂ ਨੂੰ।
ਤੇ
ਪ੍ਰਕਾਰ ਸਿੰਘ ਜੀ।
ਕਿਹੜਾ ਪਿੰਡ ਹੈ?
ਨਿਕੋਸਰਾਂ ਜੀ। ਇਹ ਜੀ ਬਾਬਾ ਰਾਮ ਪ੍ਰਸਾਦ ਜੀ ਦਾ ਗੁਰਦੁਆਰਾ ਨਾਮ ਬਹੁਤ ਇਤਿਹਾਸਕ ਗੁਰਦੁਆਰਾ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਜੀ ਇੱਥੇ। ਤੇ ਇੱਥੇ ਜਦੋਂ ਬਾਬਾ ਜੀ ਮਨੇਰੇ 4 ਵਜੇ ਆਏ ਆ, ਇਹਨਾਂ ਨੇ ਸਾਨੂੰ ਸੂਚਿਤ ਕੀਤਾ ਵਾ ਤੇ ਅਸੀਂ ਆਣ ਕੇ ਵੇਖਿਆ ਵਾ ਤੇ ਤਾਲੇ ਤੂਲੇ ਟੁੱਟੇ ਸੀ ਤੇ ਗੋਲਕਾਂ ਇੱਕ ਅੰਦਰ ਇੱਕ ਬਾਹਰ ਆ। ਜਦੋਂ ਕੋਈ ਬਾਹਰੋਂ ਆਉਂਦਾ ਵਾ, ਬਾਹਰ ਦੀ ਗੋਲਕ 'ਚ ਪੈਸੇ ਪਾਉਂਦਾ ਵਾ ਤੇ 20-25 ਹਜ਼ਾਰ ਦੀ ਗੋਲਕ ਨਿਕਲਦੀ ਆ ਮਹੀਨੇ ਦੀ। ਤੇ ਇਹਦੇ ਵਿੱਚ ਇਹ ਗੋਲਕਾਂ ਦੋਵੇਂ ਤੋੜੀਆਂ, ਅੰਦਰੋਂ ਜੰਗਲਾ ਵੀ ਤੋੜਿਆ ਵਾ ਤੇ ਇੱਕ ਟੀਨ ਰੱਖਿਆ ਸੀ ਉੱਥੇ ਦੇਸੀ ਦਾ ਪ੍ਰਸ਼ਾਦ, ਕੁਝ ਡੱਬੇ ਸੀ ਉਹ ਵੀ ਲੈ ਕੇ ਦੇਗ ਸੀ, ਉਹ 50,000 ਦੀ ਲਿਆਂਦੀ ਆ, ਥੋੜਾ ਚਿਰ ਹੀ ਹੋਇਆ ਸੀ ਤੇ ਤਾਂਬੇ ਦੀ ਦੇਗ ਲੈ ਗਏ ਆ ਤੇ ਆ ਲਾ ਕੇ ਲੈ ਗਏ। ਤੇ ਇੱਥੇ ਸਾਡੇ ਪਿੰਡ ਨਿੱਕੋਸਰਾਂ 'ਚ ਬਹੁਤ ਸਮੈਕ ਵਿਕਦੀ ਆ ਤੇ ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਠੱਲ ਪਾਉਣੀ ਤੇ ਸਾਨੂੰ ਦਵਾਇਆ ਜਾਵੇ, ਇਹ ਜਿਹੜੀਆਂ ਵਾਰਦਾਤਾਂ ਨਾ ਹੋਣ, ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਵੀ ਰੋਕ ਲਾਉਣੀ ਚਾਹੀਦੀ ਆ। ਸਾਡੀ ਇਹੋ ਬੇਨਤੀ ਆ।
ਤੇ ਤੁਸੀਂ ਸੂਚਿਤ ਕੀਤਾ?
ਅਸੀਂ 112 ਤੇ ਫੋਨ ਕੀਤਾ ਵਾ ਤੇ ਉਹ ਪੁਲਿਸ ਵਾਲਾ ਮੌਕਾ ਵੇਖ ਕੇ ਗਏ ਤੇ ਉਹਨਾਂ ਦਾ।